ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, Chhiniwal Kalan Dairy Farm ਦੀ ਪੂਰੀ ਟੀਮ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵੀਰੇ ਮੁਬਾਰਕਾਂ। ਆਸ ਕਰਦੇ ਹਾਂ ਪ੍ਰਮਾਤਮਾ ਮੂਰੇ ਵੀਰੇ ਤੁਹਾਡੇ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਹੋਵੇ। ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਵੀਰੇ ਪ੍ਰਮਾਤਮਾ ਵੱਲੋਂ ਦਿਨ ਦੁੱਗਣੀ ਅਤੇ ਰਾਤ ਚੌਗਣੀ ਵੀਰੇ ਤਰੱਕੀ ਬਖਸ਼ਿਸ਼ ਹੋਵੇ। ਸਾਰੇ ਵੀਰਾਂ ਨੂੰ ਆਪਾਂ ਅਰਦਾਸ ਕਰਦੇ ਹਾਂ ਵੀਰੇ, ਇਹ ਤਿਉਹਾਰ ਆਪਾਂ ਰਲ ਮਿਲ ਕੇ ਮਨਾਈਏ ਤੇ ਮਠਿਆਈਆਂ ਵੰਡੀਏ ਵੀਰੇ, ਤੇ ਰਲ ਮਿਲ ਕੇ ਆਪਾਂ ਜਿਹੜੇ ਘਿਓ ਦੇ ਜਾਂ ਸਰੋਂ ਦੇ ਤੇਲ ਦੇ ਦੀਵੇ ਦੀਵੇ ਵੀਰੇ, ਮੋਮਬੱਤੀਆਂ ਜਗਾਈਏ ਤੇ ਪਟਾਕਿਆਂ ਤੋਂ ਥੋੜਾ ਜਿਹਾ ਆਪਾਂ ਗੁਰੇਜ਼ ਕਰਨਾ, ਉਹਤੇ ਵੀਰੇ ਪ੍ਰਦੂਸ਼ਣ ਵੀ ਹੁੰਦਾ ਹੈਗਾ। ਤੇ ਇਸੇ ਤਰ੍ਹਾਂ ਹੀ ਵੀਰੇ ਆਪਾਂ ਜਾਣੀ ਦੀ ਤਿਉਹਾਰ ਮਨਾਉਂਦੇ ਰਹਿਣਾ ਚਾਹੀਦਾਗਾ। ਸਾਰੇ ਵੀਰਾਂ ਨੂੰ ਰਲ ਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਤੇ ਜਿੱਥੇ ਆਪਣਾ ਪਿੰਡਾਂ ਦੇ ਵਿੱਚ ਆ, ਉੱਥੇ ਵੀਰੇ ਗਲੀਆਂ 'ਚ, ਸ਼ਹਿਰਾਂ ਦੇ ਵਿੱਚ, ਮਹੱਲਿਆਂ 'ਚ ਇਹ ਤਿਉਹਾਰ ਪੂਰਾ ਵੀਰੇ ਖੁਸ਼ੀਆਂ ਭਰਿਆ ਹੋਵੇ। Chhiniwal Kalan Dairy Farm ਦੀ ਪੂਰੀ ਟੀਮ ਵੱਲੋਂ ਤੁਹਾਨੂੰ ਵੀਰੇ ਪ੍ਰਮਾਤਮਾ ਦੇ ਅਰਦਾਸ ਕਰਦੇ ਆ, ਪ੍ਰਮਾਤਮਾ ਵੀਰੇ ਤੁਹਾਡੇ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਰਹੇ, ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਤੁਹਾਨੂੰ ਬਖਸ਼ੇ।